ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਚਾਨਣ ਦਾ ਰੰਗ ਚਿੱਟਾ ਹੋਣ ਤੇ ਵੀ ਇੰਦਰਧਨੁਸ਼ ਵਿੱਚ ਉਹਦੇ 7 ਰੰਗਾਂ ਵਿੱਚ ਵੇਖਦਾ ਹੈ। ਇਹ ਚਾਨਣ ਵਿੱਚ ਰੰਗਾਂ ਦੇ ਨਾਲ-ਨਾਲ ਹੋਰ ਵੀ ਬਹੁਤ ਸਾਰੀਆਂ ਕਿਰਨਾਂ ਹੁੰਦੀਆਂ ਹੈ ਜਿਹਨੂੰ ਅਸੀਂ ਵੇਖ ਨਹੀਂ ਸਕਦੇ। ਇਹਦੇ ਵਿੱਚ x - ray ਕਿਰਨ ਵੀ ਹੁੰਦੀ ਹੈ ਜਿਹਦੇ ਜ਼ਰੀਏ ਹੱਡੀਆਂ ਦੀ ਜਾਂਚ ਕੀਤੀ ਜਾਂਦੀ ਹੈ। ਮਤਲਬ ਰੋਸ਼ਨੀ ਵਿੱਚ ਬਹੁਤ ਸਾਰੀਆਂ ਕਿਰਨਾਂ ਹੁੰਦੀਆਂ ਹਨ, ਕੁਝ ਤਾਂ ਵੇਖਦੀਆਂ ਹੈ ਤੇ ਕੁਝ ਨਹੀਂ ਵੇਖਦੀਆਂ, ਪਰ ਇਨਸਾਨ ਦੇ ਸਰੀਰ ਦੇ ਅੰਦਰ ਦੇ ਅੰਗਾਂ ਨੂੰ ਜਾਂਚ ਕਰਨ ਲਈ ਸਹਾਇਕ ਹੁੰਦੀਆਂ ਹਨ। ਪਵਿੱਤਰ ਬਾਈਬਲ ਵਿੱਚ ਯੂਹੰਨਾ ਦੀ ਇੰਜੀਲ ਪਹਿਲੇ ਅਧਿਆਇ ਦੀ 9ਵੀਂ ਆਇਤ ਵਿੱਚ ਇੱਦਾਂ ਲਿਖਿਆ ਹੈ, ਸੱਚਾ ਚਾਨਣ ਜਿਹੜਾ ਹਰੇਕ ਮਨੁੱਖ ਨੂੰ ਉਜਾਲਾ ਕਰਦਾ ਹੈ ਜਗਤ ਵਿੱਚ ਆਉਣ ਵਾਲਾ ਸੀ। ਇਹ ਚਾਨਣ ਕੀ ਹੈ? ਇਹ ਤਾਂ ਪ੍ਰਭੂ ਯਿਸ਼ੂ ਮਸੀਹ ਜੀ ਹਨ ਜਿਹੜਾ ਇਨਸਾਨ ਉੱਤੇ ਪ੍ਰਕਾਸ਼ ਹੋਇਆ। ਜੋ ਵੀ ਆਪਣੇ ਆਪ ਦੀ ਜਾਂਚ ਇਸ ਪ੍ਰਕਾਸ਼ ਵਿੱਚ ਕਰਦਾ ਹੈ ਉਹ ਆਪਣੇ ਦਿਲ ਦੇ ਪਾਪੀ ਸੁਭਾਅ ਨੂੰ ਵੇਖ ਸਕਦਾ ਹੈ ਅਤੇ ਪਾਪ ਦਾ ਅਸਰ ਜੋ ਉਸਦੇ ਕੰਮਾਂ ਵਿੱਚ ਹੈ ਉਸ ਨੂੰ ਸਾਫ਼-ਸਾਫ਼ ਵੇਖਦਾ ਹੈ। ਮਤਲਬ ਮਨੁੱਖ ਅੰਦਰੋਂ ਤੇ ਬਾਹਰੋਂ ਪਾਪ ਵਿੱਚ ਡੁੱਬਿਆ ਹੋਇਆ ਹੈ। ਇਹੋ ਜਿਹੇ ਪਾਪੀ ਮਨੁੱਖ ਲਈ ਪਰਮੇਸ਼ਵਰ ਜੀ ਵੱਲੋਂ ਨਿਯੁਕਤ ਸਜ਼ਾ ਨਰਕ ਦੀ ਅੱਗ, ਸਦਾ ਜਗਣ ਵਾਲੀ ਅੱਗ ਠਹਿਰਾਈ ਗਈ ਹੈ। ਪ੍ਰਭੂ ਯਿਸ਼ੂ ਜੀ ਇਸ ਸੰਸਾਰ ਵਿੱਚ ਪਾਪ ਦੀ ਮਾਫੀ ਜਾਣੀ ਕਿ ਛੁਟਕਾਰਾ ਦੇਣ ਵਾਸਤੇ ਆਏ। ਜੋ ਕੋਈ ਪ੍ਰਭੂ ਯਿਸ਼ੂ ਜੀ ਤੇ ਵਿਸ਼ਵਾਸ ਕਰਦਾ ਤੇ ਆਪਣੇ ਦਿਲ ਦਾ ਪ੍ਰਭੂ ਮੰਨ ਕੇ ਸਵੀਕਾਰ ਕਰਦਾ ਹੈ ਉਹ ਪਾਪ ਅਤੇ ਉਸ ਦੀ ਸਜ਼ਾ ਤੋਂ ਛੁਟਕਾਰਾ ਪ੍ਰਾਪਤ ਕਰਦਾ ਹੈ, ਅਤੇ ਜਿਹੜਾ ਵਿਸ਼ਵਾਸ ਨਹੀਂ ਕਰਦਾ ਉਹ ਮਨੁੱਖ ਨਰਕ ਦੀ ਅੱਗ ਦਾ ਹੱਕਦਾਰ ਹੈ। ਪ੍ਰਭੂ ਯਿਸ਼ੂ ਜੀ ਚਾਨਣ ਹਨ। ਇਹ ਚਾਨਣ ਤੁਸੀਂ ਦਿਲ ਵਿੱਚ ਸਵੀਕਾਰ ਕਰਦਿਆਂ ਹੋਇਆਂ ਸਾਰੇ ਪਾਪ ਦੀ ਮਾਫੀ ਨੂੰ ਪ੍ਰਾਪਤ ਕਰੋ। ਇੱਦਾਂ ਕਰਨ ਲਈ ਪਰਮੇਸ਼ਵਰ ਤੁਹਾਡੀ ਮਦਦ ਕਰੇ। ਧੰਨਵਾਦ।